ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਬਣੇ ਰਹੋ ਵੀਡੀਓ ਤੇ, ਕਿਉਂਕਿ ਜੋ ਕਰਨਲ ਮਾਮਲੇ 'ਚ ਕਿਉਂਕਿ ਕਰਨਲ ਦੇ ਕਿਉਂਕਿ ਸੱਟਾਂ ਲੱਗੀਆਂ ਸੀ, ਉਹਦੇ ਬੇਟੇ ਦੇ ਅੰਗਦ ਦੇ ਸੱਟਾਂ ਲੱਗੀਆਂ ਸੀ, ਕਿਉਂਕਿ ਪਤਨੀ ਵੀ ਇਹੋ ਜਿਹੀ ਹੋਣੀ ਚਾਹੀਦੀ ਹੈ, ਜੀਵਨ ਸਾਥੀ ਇਹੋ ਜਿਹਾ ਹੋਣਾ ਚਾਹੀਦਾ ਪੰਜਾਬੀਓ, ਕਿਉਂਕਿ ਵੀ ਜਿਹੜਾ ਨਾਲ ਮੰਨ ਲਓ ਹੱਥ ਤੇ ਹੱਥ ਦੇ ਕੇ ਤੁਰੇ, ਜਿਵੇਂ ਪੈਰਾਂ ਥੱਲੇ ਤਲੀਆਂ ਵਿਛਾਉਣ ਵਾਲੀ ਗੱਲ। ਕਿਉਂਕਿ ਕਰਨਲ ਮਾਮਲੇ ਦੇ ਵਿੱਚ ਜੋ ਕਰਨਲ ਦੇ ਘਰਾਂ ਵਾਲੀ ਸੀ, ਕਿਉਂਕਿ ਉਹਨੇ ਮੋਰਚਾ ਜਿੱਤ ਲਿਆ। ਹੁਣ ਉਹ ਪੁਲਿਸ ਅਫਸਰਾਂ ਨੂੰ ਕਿਉਂਕਿ ਸਜ਼ਾ ਮਿਲਣ ਜਾ ਰਹੀ ਹੈ, ਕੋਈ ਬਾਹਲੀ ਵੱਡੀ ਨਹੀਂ ਸਜ਼ਾ ਮਿਲਣ ਜਾ ਰਹੀ, ਕਿਉਂਕਿ ਜਿਨ੍ਹਾਂ ਨੇ ਕੁੱਟਮਾਰ ਕਰੀ ਸੀ, ਕਿਉਂਕਿ ਇੱਕ ਆਪਣੇ ਦੇਸ਼ ਦਾ ਫੌਜੀ ਸੀ, ਕਿੱਥੇ ਰਿਕੁਐਸਟ ਕਰਨੀ ਸੀਗੀ ਉਹਦੀ, ਮੰਨ ਲਓ ਵੀ ਐਂ ਕਹਿਣਾ ਸੀ, ਸਲੂਟ ਮਾਰਨਾ ਸੀ ਉਹਨੂੰ ਚੰਗੀ ਤਰ੍ਹਾਂ ਵੀ ਹਾਂ ਸਾਡੇ ਦੇਸ਼ ਦਾ ਫੌਜੀ ਆ। ਉਹਨਾਂ ਨੇ ਐਂ ਕਿਹਾ ਸੀ ਵੀ ਅਸੀਂ ਇੱਕ ਅੱਗੇ ਕਤਲ ਕਰਕੇ ਆਏ ਹਾਂ ਤੇ ਇੱਕ ਹੋਰ ਕਰਾਂਗੇ। ਨਾਲੇ I card ਦਿਖਾਤਾ ਸੀ ਕਰਨਲ ਨੇ ਵੀ ਮੈਂ ਇੱਕ ਫੌਜੀ ਹਾਂ, ਸਾਬਕਾ ਫੌਜੀ ਹਾਂ। ਤੇ ਪਹਿਲਾਂ ਥੋੜ੍ਹੀ ਸਪੀਚ ਸੁਣ ਲਓ ਤੇ ਫੇਰ ਆਪਾਂ ਕਰਾਂਗੇ ਵਿਚਾਰ ਸਾਂਝੇ। ਪੰਜਾਬੀਓ, ਤੁਹਾਨੂੰ ਸੁਣਾਉਣੇ ਆ ਪਹਿਲਾਂ ਥੋੜ੍ਹੀ।
ਮੈਨੂੰ ਲੱਗਦਾ ਕਿ ਉਹਨਾਂ ਦੀ ਪਤਨੀ ਨੇ ਬੜਾ ਵੱਡਾ ਇੱਕ ਰੋਲ ਅਦਾ ਪੰਜਾਬ ਦੇ ਵਿੱਚ ਕੀਤਾ, ਕਿਉਂਕਿ ਪੁਲਿਸ ਦੀਆਂ ਧੱਕੇਸ਼ਾਹੀਆਂ ਦੀਆਂ ਖਬਰਾਂ ਰੋਜ਼ ਆਉਂਦੀਆਂ ਨੇ, ਪੁਲਿਸ ਵੱਲੋਂ ਜ਼ਿਆਦਤੀਆਂ ਤੇ ਗੈਰ ਕਾਨੂੰਨੀ ਹਰਕਤਾਂ ਦੀਆਂ ਬਹੁਤ ਖਬਰਾਂ ਆਉਂਦੀਆਂ ਨੇ, ਪਰ ਆਮ ਤੌਰ ਤੇ ਕਿਉਂਕਿ ਕਾਰਵਾਈ ਪੁਲਿਸ ਨੇ ਹੀ ਕਰਨੀ ਹੁੰਦੀ ਹੈ ਤੇ ਪੁਲਿਸ ਹੀ ਹੱਥ ਦੇ ਕੇ ਰੱਖ ਲੈਂਦੀ ਹੈ। ਪਰ ਇਸ ਮਾਮਲੇ ਦੇ ਵਿੱਚ ਆ ਨਵੀਂ ਦੇ ਅਪਡੇਟ ਆ ਗਈ। ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਚਾਰ ਇੰਸਪੈਕਟਰਾਂ ਤੇ ਦੋ ਹੋਰ ਮੁਲਾਜ਼ਮਾਂ ਦੇ ਉੱਪਰ ਹੁਣ ਵਿਭਾਗੀ ਕਾਰਵਾਈ ਕੀਤੀ ਗਈ ਹੈ। ਜਿਹੜੀ ਵਿਭਾਗੀ ਸਜ਼ਾ ਇਹਨਾਂ ਚਾਰ ਇੰਸਪੈਕਟਰਾਂ ਤੇ ਦੋ ਹੋਰ ਪੁਲਿਸ ਮੁਲਾਜ਼ਮਾਂ ਦੇ ਉੱਪਰ ਕੀਤੀ ਗਈ ਹੈ, ਉਸ ਸਜ਼ਾ ਦੇ ਵਿੱਚ ਤਿੰਨ ਸਾਲ ਤਾਂ ਹੁਣ ਉਹਨਾਂ ਦੀ ਵਿਭਾਗ ਨੇ ਕਹਿਤਾ ਕਿ ਪ੍ਰਮੋਸ਼ਨ ਨਹੀਂ ਹੋਵੇਗੀ। ਦੂਜੀ ਸਜ਼ਾ ਉਹਨਾਂ ਨੂੰ ਇਹ ਦਿੱਤੀ ਹੈ ਕਿ ਤਿੰਨ ਸਾਲ ਉਹਨਾਂ ਦੀ ਨੌਕਰੀ ਦੀ ਉਮਰ ਘੱਟ ਕਰ ਦਿੱਤੀ ਗਈ ਹੈ। ਤੇ ਤੀਜਾ, ਪੁਲਿਸ ਨੇ ਪੁਲਿਸ ਵਿਭਾਗ ਨੇ ਇਹ ਫੈਸਲਾ ਲਿਆ ਕਿ ਉਹਨਾਂ ਦੀ ਜਿਹੜੀ ਮੁਅੱਤਲੀ ਆ, ਜਿਹੜੀ ਉਹਨਾਂ ਨੂੰ ਸਸਪੈਂਡ ਕੀਤਾ ਹੈ, ਉਹ ਇਸੇ ਤਰ੍ਹਾਂ ਜਾਰੀ ਰਹੇਗਾ। ਤੇ ਚੌਥਾ, ਉਹਨਾਂ ਦੀ ਕਦੇ ਵੀ ਤੈਨਾਤੀ ਉਸ ਜ਼ਿਲ੍ਹੇ 'ਚ ਹੁਣ ਨਹੀਂ ਹੋ ਸਕੇਗੀ। ਵਿਭਾਗੀ ਸਜ਼ਾ ਇਹ ਉਹਨਾਂ ਨੂੰ ਦਿੱਤੀ ਗਈ ਹੈ। ਹੁਣ ਇੱਥੇ ਅੱਗੇ ਦੋ ਗੱਲਾਂ ਨੇ, ਕੀ ਇਹ ਸਜ਼ਾ ਕਾਫੀ ਹੈ? ਦੇਖੋ, ਇਹ ਕੋਈ ਬਹੁਤੀ ਸਜ਼ਾ ਨਹੀਂ ਹੈਗੀ। ਪਹਿਲਾਂ ਤਾਂ ਪੁਲਿਸ ਦੇ ਉੱਪਰ ਸਿੱਧੇ ਦੋਸ਼ ਇਹ ਲੱਗੇ ਕਿ ਵਿਭਾਗ ਨੇ, ਪੁਲਿਸ ਨੇ, ਪੁਲਿਸ ਅਫਸਰਾਂ ਨੇ ਉਹਨਾਂ ਨੂੰ ਪੂਰਾ ਬਚਾਉਣ ਦੀ ਕੋਸ਼ਿਸ਼ ਕੀਤੀ, ਹੱਥ ਦੇ ਕੇ ਰੱਖਦੇ ਰਹੇ ਨੇ। ਹੁਣ ਆ ਜਿੰਨੀ ਕੁ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ, ਇਹ ਇਸ ਲਈ ਕੀਤੀ ਗਈ ਹੈ ਕਿਉਂਕਿ ਹੁਣ ਮਾਮਲਾ ਸੀਬੀਆਈ ਦੇ ਹੱਥਾਂ ਚਲਾ ਗਿਆ। ਸੀਬੀਆਈ ਨੇ ਆਟਿਓਂ ਵਾਲ ਕੱਢਣਾ ਹੈ ਤੇ ਸੀਬੀਆਈ ਇੱਧਰ ਨੂੰ ਵੀ ਕੋਸ਼ਿਸ਼ ਕਰੇਗੀ ਕਿ ਇਹਨਾਂ ਅਫਸਰਾਂ ਦੇ ਉੱਪਰ, ਇਹਨਾਂ ਜ਼ਿੰਮੇਵਾਰ ਵਿਅਕਤੀਆਂ ਦੇ ਉੱਪਰ ਵਿਭਾਗ ਨੇ ਕੀ ਕਾਰਵਾਈ ਕੀਤੀ, ਜੇ ਨਹੀਂ ਕੀਤੀ ਤੇ ਕਿਉਂ ਨਹੀਂ ਕੀਤੀ, ਕੀ ਪੂਰਾ ਪੁਲਿਸ ਵਿਭਾਗ ਇਹਨਾਂ ਦੇ ਨਾਲ ਮਿਲਿਆ ਹੋਇਆ, ਕੀ ਪੂਰਾ ਪੁਲਿਸ ਵਿਭਾਗ ਇਹਨਾਂ ਨੂੰ ਬਚਾਉਣਾ ਚਾਹੁੰਦਾ ਹੈ? ਇਹ ਸਵਾਲ ਵੀ ਸੀਬੀਆਈ ਨੇ ਕਰਨੇ ਨੇ। ਇਸੇ ਕਰਕੇ ਹੁਣ ਪੁਲਿਸ ਵਿਭਾਗ ਨੇ ਜਿਹੜੇ ਪਹਿਲਾਂ ਉੱਥੇ ਨਾਨਕ ਸਿੰਘ ਐਸਐਸਪੀ ਸੀਗੇ, ਉਹਨਾਂ ਤੇ ਸਿੱਧੇ ਸਿੱਧੇ ਇਹ ਇਲਜ਼ਾਮ ਨੇ ਕਿ ਉਹਨਾਂ ਨੇ ਇਹ ਕਰਨਲ ਬਾਠ ਦੀ ਕੁੱਟਮਾਰ ਕਰਨ ਵਾਲੇ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ, ਇਹਨਾਂ ਨੂੰ ਬਚਾਉਣ ਦੀ ਪੂਰੀ ਟਿੱਲ ਲਾਈ, ਵਾਹ ਲਾਈ। ਅੱਜ ਉਹ ਡੀਆਈਜੀ ਬਣ ਗਏ ਹੋਏ ਨੇ ਐਸਐਸਪੀ ਤੋਂ, ਨਵੇਂ ਐਸਐਸਪੀ ਚਲੇ ਗਏ। ਹੁਣ ਨਵੇਂ ਐਸਐਸਪੀ ਸਾਹਿਬ ਨੂੰ ਇੰਜ ਲੱਗਦਾ ਹੋਣਾ ਵੀ ਸੀਬੀਆਈ ਨੇ ਜੇ ਮੈਨੂੰ ਵੀ ਖਿੱਚ ਲਿਆ, ਪੁੱਛ ਲਿਆ, ਦੱਸ ਬਈ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ, ਕੀ ਜਵਾਬ ਦਿਆਂਗੇ? ਤਾਂ ਫਿਰ ਉਹਨਾਂ ਨੇ ਪਹਿਲਾਂ ਹੀ ਤੁੱਥ ਮੁੱਥ ਕਰ ਦਿੱਤਾ ਕੰਮ ਵੀ ਅਸੀਂ ਕਾਗਜ਼ਾਂ ਦਾ ਢਿੱਡ ਭਰੀਏ, ਵੀ ਅਸੀਂ ਤਾਂ ਤਿੰਨ ਸਾਲ ਲਈ ਉਹਨਾਂ ਦੀ ਨੌਕਰੀ ਘਟਾਤੀ ਸੀ, ਤਿੰਨ ਸਾਲ ਪ੍ਰਮੋਸ਼ਨ ਤੇ ਰੋਕ ਲਾਤੀ ਸੀ, ਸਸਪੈਂਡ ਉਹਨਾਂ ਨੂੰ ਕੀਤਾ ਹੋਇਆ ਜਿਹੜਾ ਉਹ ਜਾਰੀ ਰੱਖਿਆ।
ਹਾਂਜੀ ਪੰਜਾਬੀਓ, ਤੁਸੀਂ ਸੁਣ ਹੀ ਲਿਆ ਸਾਰਿਆਂ ਨੇ ਕਰਨਲ ਮਾਮਲੇ ਦੇ ਵਿੱਚ, ਕਿਉਂਕਿ ਉਹਦੀ ਪਤਨੀ ਨੇ ਬਹੁਤ ਸਾਥ ਦਿੱਤਾ, ਕਿਉਂਕਿ ਉਹਨਾਂ ਨੂੰ ਸਜ਼ਾ ਹੋਣ ਜਾ ਰਹੀ ਆ। ਗੱਲ ਕਰ ਇੰਨੀ ਵੀ ਨਹੀਂ ਸਜ਼ਾ ਹੋਣ ਜਾ ਰਹੀ, ਕਿਉਂਕਿ ਮੈਂ ਜੋ ਕਰਨਲ ਬਾਠ ਦੇ ਘਰ ਵਾਲੀ ਆ ਉਹਨੂੰ ਨਾਈਸ ਮੰਨਦਾ, ਨਾਈਸ, ਕਿਉਂਕਿ ਇਹੋ ਜਿਹੀ ਪਤਨੀ ਹੋਣੀ ਚਾਹੀਦੀ ਆ। ਕਿਉਂਕਿ ਜੋ ਪੰਜਾਬ ਪੁਲਿਸ ਆ ਸ਼ਰੇਆਮ ਪਹਿਲਾਂ ਗੁੰਡਾਗਰਦੀ ਤੇ ਉਤਰ ਆਈ ਸੀ, ਕਿਉਂਕਿ ਲੱਖਾ ਸਿੰਘ ਸਿਧਾਣਾ ਬਾਈ ਨਾਲ ਵੀ ਧੱਕਾ ਹੋ ਗਿਆ ਸੀ, ਕਿਉਂਕਿ ਹੁਣ ਕਰਨਲ ਨੂੰ ਇਨਸਾਫ ਮਿਲਣ ਜਾ ਰਿਹਾ। ਬਾਈ ਬਣ ਕੇ ਇੱਕ ਫੌਜੀ ਲਈ ਪਾਈ ਆ ਭਰਾਵੋ ਮੈਂ ਪੰਜਾਬੀਓ ਵੀਡੀ ਵੀਡੀਓ, ਸੌਰੀ, ਇੱਕ ਫੌਜੀ ਲਈ ਪਾਈ ਆ ਵੀਡੀਓ ਮੈਂ। ਤੇ ਪੰਜਾਬੀ ਆ ਜੇ ਪੰਜਾਬੀਓ, ਤੁਹਾਨੂੰ ਇੱਕ ਗੱਲ ਦਾ ਵਾਅਦਾ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਮੇਰੇ ਵੀਰ ਜਿਹੜੇ ਨਵੇਂ ਆਏ ਆ, ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਕਿਉਂਕਿ ਇੱਕ ਗੱਲ ਹੋਰ ਆ ਪੰਜਾਬੀਓ, ਤੁਹਾਨੂੰ ਮੈਂ ਦੱਸਦਾ, ਭਗਵੰਤ ਮਾਨ ਸੀਐਮ, ਜੋ ਭਗਵੰਤ ਮਾਨ ਸੀਐਮ ਨੇ ਸਿਰ ਤੇ ਹੱਥ ਧਰ ਕੇ ਚੱਕ ਲਿਆ ਸੀ, ਕਹਿੰਦਾ ਜੀ ਬੇਟੀ ਇਨਸਾਫ ਦਵਾਵਾਂਗੇ, ਕਿਉਂਕਿ ਸਰਕਾਰ ਵੀ ਮੁੱਖ ਮੋੜ ਗਈ ਸੀ, ਕਿਉਂਕਿ ਉਹਦੀ ਪਤਨੀ ਨੇ ਬਹੁਤ ਸਾਥ ਦਿੱਤਾ। ਫੇਰ ਦੁਹਰਾ ਰਿਹਾ ਇਹੀ ਗੱਲ ਮੈਂ, ਕਿਉਂਕਿ ਪਤਨੀ ਇਹੋ ਜਿਹੀ ਹੋਣੀ ਚਾਹੀਦੀ ਆ, ਕਿਉਂਕਿ ਉਹ ਪੁਲਿਸ ਅਫਸਰਾਂ ਨੂੰ ਹੁਣ, ਕਿਉਂਕਿ ਪਹਿਲਾਂ ਵੀ ਤੁਹਾਨੂੰ ਕਈ ਵੀਡੀਓ ਪਾਈਆਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਆ, ਕਿਉਂਕਿ ਹੁਣ ਉਹ ਪੁਲਿਸ ਅਫਸਰਾਂ ਨੂੰ ਹੁਣ ਖਿੱਚਿਆ ਜਾ ਰਿਹਾ ਪੂਰਾ, ਸਜ਼ਾ ਮਿਲਣ ਜਾ ਰਹੀ ਆ। ਗੱਲ ਕਰ ਇੰਨੀ ਵੀ ਨਹੀਂ ਸਜ਼ਾ ਮਿਲਣ ਜਾ ਰਹੀ, ਕਿਉਂਕਿ ਸਰਕਾਰੀ ਮੁਲਾਜ਼ਮ ਸੀ, ਸਰਕਾਰ ਮੁਲਾਜ਼ਮਾਂ ਦੀ ਕਰਾਉਂਦੀ ਹੁੰਦੀ ਆ। ਜੇ ਹੁਣ ਇੱਕ ਪਾਸੇ ਸਰਾਸਰ ਦੇਖਿਆ ਜਾਵੇ ਕਰਨਲ ਮਾਮਲੇ ਦੇ ਵਿੱਚ ਇੰਨਾ ਚਿਰ ਹੋ ਗਿਆ, ਛੇ ਸੱਤ ਮਹੀਨੇ ਹੋ ਗਏ, ਕਿੱਥੇ ਉਹਨੂੰ ਇਨਸਾਫ ਮਿਲ ਜਾਣਾ ਚਾਹੀਦਾ ਸੀ। ਉਹ ਗੱਲ ਰੌਲਾ ਉੱਥੇ ਹੀ ਨਿਬੜਦਾ ਸੀ ਜੇ ਉਹ ਦੂਜੇ ਦਿਨ ਲੇਕਿਨ ਕਿਤੇ ਮਾਫੀ ਮੰਗ ਲੈਂਦੇ। ਉਹ ਕਹਿੰਦੇ ਮਾਫੀ ਮੰਗਦੇ ਨਹੀਂ, ਤੇ ਤਾਂ ਹੀ ਇਹ ਗੱਲ ਗਾਂਹ ਦੀ ਗਾਂਹ ਮੁੱਦਾ, ਕਿਉਂਕਿ ਪੰਜਾਬ ਨੂੰ ਇੱਕ ਹੋਰ ਦੱਸਦਾ ਪੰਜਾਬੀਓ, ਹਰ ਇੱਕ ਕੋਈ ਲੁੱਟਣਾ ਚਾਹੁੰਦਾ, ਕਿਉਂਕਿ ਬਾਹਰ ਦੇ ਸੂਬਿਆਂ ਚੋਂ ਆ ਕੇ ਬਾਹਰਲੀਆਂ ਕੰਟਰੀਆਂ ਚੋਂ ਪੰਜਾਬ ਦੇ ਵਿੱਚ ਕੋਠੀਆਂ ਪਾ ਲੀਆਂ, ਬਿਲਡਿੰਗਾਂ ਪਾ ਲੀਆਂ ਤੇ ਕਾਰੋਬਾਰ ਚਲਾ ਲਏ। ਪੰਜਾਬ ਨੂੰ ਹਰ ਕੋਈ ਲੁੱਟਣਾ ਚਾਹੁੰਦਾ। ਕੁਛ ਇਹੋ ਜਿਹੀਆਂ ਸਰਕਾਰਾਂ ਹੋ ਗਈਆਂ, ਕਿਉਂਕਿ ਜੇ ਸਰਕਾਰਾਂ ਹੀ ਨੱਥ ਪਾ ਦੇਣ ਤੇ ਫੇਰ ਕੀ ਲੋੜ ਆ। ਸੋ ਪੰਜਾਬੀਓ ਸਤਿ ਸ੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤੇ ਜਿਹੜੇ ਮੇਰੇ ਵੀਰ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਕਿਉਂਕਿ ਜੋ ਵੀ ਅਪਡੇਟ ਆਊਗੀ ਤੁਹਾਡੇ ਸਾਹਮਣੇ ਧਰਾਂਗੇ, ਵਿਚਾਰ ਸਾਂਝੇ ਕਰਾਂਗੇ ਤੁਹਾਡੇ ਨਾਲ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।